ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਕਾਜੀਕੋਟ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ ਚੋਂ ਆਪਾਂ ਪਹਿਲਾਂ ਵੀਡੀਓ ਬਣਾਈ, ਅੱਜ ਫੇਰ ਪਹੁੰਚਿਆ, ਦੂਜੀ ਵੀਡੀਓ ਬਣ ਜਾ ਰਹੀ ਆ। ਤੇ ਭਾਜੀ ਉਹਨਾਂ ਨੇ ਪੰਜ ਵਹਿੜਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਆਹ ਵੱਡੀ ਵਹਿੜ ਆ 30 ਲੀਟਰ ਵਾਲੀ ਗੱਭਣ, ਤੇ ਆਹ ਸੂਈਆਂ ਸਵਾਈਆਂ ਦੋ, ਤੇ ਆਹ ਦੋ ਤੋਕੜਾਂ ਵਹਿੜਾਂ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ 8566004918। ਤੇ ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਬਸ ਵਧੀਆ ਭਿੰਡਰ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ, ਬਾਬੇ ਪਾਲਾਂ ਦੀ ਕਿਰਪਾ ਭਿੰਡਰ ਸਾਹਿਬ।
ਠੀਕ, ਤਾਂ ਅੱਜ ਇੱਥੇ ਕਿੱਦਾਂ?
ਉਹ ਵੀਰ ਹੋਣੀ ਆਪਣੇ ਰਿਸ਼ਤੇਦਾਰ ਆ ਤੇ ਵੀਰ ਕਿਤੇ ਜ਼ਰੂਰੀ ਕੰਮ ਪਿਆ ਨੂੰ ਗਿਆ ਵਾ। ਤੇ ਉਹ ਆਂਦਾ ਵੀਡੀਓ ਬਣਾਉਣੀ ਆ, ਉਹ ਤੁਹਾਨੂੰ ਪਤਾ ਥੋੜਾ ਸੰਗਦਾ ਵਾ ਗੱਲ ਕਰਨ ਲੱਗਿਆ।
ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਖਲੋ ਜਾਣਾ ਵੀਡੀਓ 'ਚ, ਫਿਰ ਕਿਹੜੀ ਗੱਲ, ਭੈਣ ਭਰਾਵਾਂ ਨਾਲ ਆਪਾਂ ਗੱਲ ਕਰ ਲਾਂਗੇ, ਕਿਹੜੀ ਗੱਲ ਆ।
ਠੀਕ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਨੰਬਰ ਆਪਣਾ ਹੀ ਚੱਲੂਗਾ ਭਿੰਡਰ ਸਾਹਿਬ।
ਤੇ ਨੰਬਰ ਫੇ ਆਪਣਾ ਹੀ ਦੇਣਾ? ਠੀਕ ਹੈ ਜੀ, ਦੱਸ ਦਿਓ ਜੀ, ਐਡਰੈਸ ਦੱਸ ਦਿਓ ਜੀ ਆਪਣਾ।
ਹਾਂ, ਐਡਰੈਸ ਵੀ ਜੀ ਆਪਣਾ ਤਾਂ ਪਿੰਡ ਉਡਾਰੀ, ਆਪਾਂ ਹੰਡਾਇਆ ਤਰਨਤਾਰਨ ਆ।
ਹਾਂਜੀ
ਹਾਂਜੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ।
ਹਾਂਜੀ, ਤਹਿਸੀਲ ਵੀ ਤਰਨਤਾਰਨ ਸਾਹਿਬ, ਪਿੰਡ ਕਾਜੀਕੋਟ ਮੇਨ ਰੋਡ ਦੇ 1 ਕਿਲੋਮੀਟਰ ਜੀ, ਜਿਹੜਾ ਬਾਬਾ ਬੁੱਢੇ ਨੂੰ ਰੋਡ ਜਾਂਦਾ, ਪੰਪ ਦੇ ਨਾਲ ਹੀ ਪਹਿਲਾ ਪਿੰਡ ਵੱਡਾ ਕਾਜੀਕੋਟ।
ਤੇ ਪਿੰਡ ਕਾਜੀਕੋਟ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਆਪਣਾ ਨਾਮ ਤੇ ਫੋਨ ਨੰਬਰ ਵੀ ਦੱਸ ਦਿਓ।
ਨਾਮ ਮੇਰਾ ਅੰਮ੍ਰਿਤਪਾਲ ਸਿੰਘ ਜੀ, ਫੋਨ ਨੰਬਰ ਜੀ ਮੇਰਾ 8427418615, ਇੱਥੇ WhatsApp ਚੱਲਦਾ ਭਾਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਕਿੰਨੇ ਅੱਜ ਪਸ਼ੂ?
ਇੱਥੇ ਭਾਜੀ 5 ਪਸ਼ੂ ਆ।
ਪੰਜ ਪਸ਼ੂ।
ਹਾਂਜੀ,
ਤੇ ਆ ਇੱਕ ਗੱਭਣ?
ਇਹ ਵੱਡੀ ਗੱਡੀ ਆ ਭਾਜੀ, ਇਹ ਤੇ ਬਟਾਰੀ ਹੁੰਦੀ ਨਾ ਤੇ ਦੂਣੀ ਲੱਗਣੀ ਸੀ, ਇਹਨੂੰ ਮੈਂ ਮਾਰ ਮਾਰ ਸਰਫ ਤੇ ਲਸ਼ਕਾਉਣੀ, ਪਛਾਣੀ ਨਹੀਂ ਜਾਣੀ।
ਠੀਕ, ਹਾਂ,
ਪਰ ਇਹ ਵਕਤ ਥੋੜੀ ਪ੍ਰੋਬਲਮ ਹੈ, ਇਸੇ ਕਰਕੇ ਨਹੀਂ ਗਾਣ ਵਾਲੀ ਤਵਾਲੀ ਗਈ।
ਠੀਕ ਠੀਕ। ਬਾਕੀ ਠੰਡ ਠੁੰਡ ਵੀ ਹੈ।
ਠੰਡ ਦਾ ਮੌਸਮ ਭਾਈ, ਭਾਈ ਠੰਡ ਦੀ ਨਹੀਂ ਕੋਈ ਗੱਲ, ਆਪਾਂ ਗੀਜ਼ਰ ਦੇ ਨਵਾ ਦੇਣੀ ਗਰਮ ਪਾਣੀ ਤੇ, ਫਿਰ ਕਿਹੜੀ ਗੱਲ ਹੈ।
ਠੀਕ ਠੀਕ ਆ, ਠੀਕ।
ਹਾਂਜੀ ਭਿੰਡਰ ਸਾਹਿਬ, ਇਹ ਨਹੀਂ ਕੋਈ ਗੱਲ, ਵੱਡੇ ਹੀ ਕੰਮ ਕਰਦੇ ਤੁਹਾਨੂੰ ਪਤਾ ਆਪਾਂ ਭਾਜੀ।
ਵੱਡੇ ਹੀ ਕੰਮ ਕਰਨੇ ਹੈਗੇ। ਠੀਕ ਆ। ਤੇ ਦੋ ਸੂਈਆਂ ਵਾ ਤੇ ਦੋ ਤੋਕੜਾ।
ਹਾਂਜੀ ਹਾਂਜੀ, ਦੋ ਭਾਜੀ ਸੂਈਆਂ, ਇੱਕ ਵੱਡੀ, ਦੋ ਤੋਕੜਾਂ ਮਗਰ ਗਿਫਟ ਪਾਉਣੇ ਲੋਹੜੀ ਬੰਪਰ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਆਪਾਂ ਸ਼ੁਰੂਆਤ ਕਰਦੇ ਹਾਂ ਵੱਡੀ ਵੈੜ ਤੋਂ ਹੀ।
ਹਾਂਜੀ ਭਾਜੀ, ਵੱਡੀ ਵੱਛੀ ਤੋਂ ਕਰਨੀ ਆ।
ਆਹ ਵੇਖੋ, ਕੱਦ ਕਾਠ ਚੈੱਕ ਕਰ ਲਓ, ਅੰਮ੍ਰਿਤ ਵੀਰ ਜਿੱਡਾ ਹੀ ਆ।
ਫੇਰ ਸੀਲੀਆਂ ਵੇਖੋ ਵੱਡੇ ਵੀਰ ਜੀ, ਇਧਰੋਂ ਨੀ ਤੇ ਇਧਰੋਂ ਬਹਿ ਜਾਈਏ ਗਾਂ ਥੱਲੇ।
ਆਹ ਵੇਖੋ ਜੀ, ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ।
ਚਾਰੇ ਥਣ ਇੱਕੋ ਜਿਹੇ ਹੋਣਗੇ ਵੀਰ ਜੀ।
ਆਹ ਵੇ,
ਪਹਿਲਾਂ ਗੱਲ ਦੱਸ ਕੇ ਦੇਣੀ ਭਿੰਡਰ ਸਾਹਿਬ, ਆਹ ਜਿਹੜਾ ਥਣ ਆ ਨਾ, ਇਹ ਥਣ ਗਾਣਾ ਚੱਲਦਾ ਨਹੀਂ ਆ, ਚੱਲਦਾ ਨਹੀਂ ਆ।
ਹਾਂਜੀ। ਅੱਛਾ, ਚੱਲਦਾ ਨਹੀਂ ਆ। ਠੀਕ ਆ।
ਸੱਚਾਈ ਦੱਸ ਕੇ ਦੇਣੀ, ਵੇਖਣ ਨੂੰ ਪਤਾ ਨਹੀਂ ਲੱਗਦਾ, ਪਰ ਸੱਚਾਈ ਤੇ ਮਾਲ ਵੇਚਣਾ ਬਟਾਰੀ, ਸੱਚਾਈ ਦੇ ਵਿੱਚ ਇੱਥੇ ਸੱਚਾਈ ਦੇ ਵੇਚਣਾ ਵਾ।
ਹਾਂਜੀ, ਠੀਕ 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 ਆ।
ਹਾਂਜੀ ਹਾਂਜੀ, ਸਿਮਦਾ ਹੀ ਨਹੀਂ ਭਿੰਡਰ ਸਾਹਿਬ।
ਇਹਦੇ ਧਾਰਾਂ ਬਿਲਕੁਲ ਨਹੀਂ ਆਉਂਦੀਆਂ। ਠੀਕ ਆ।
ਹਾਂਜੀ, ਤਿੰਨਾਂ ਥਾਂ ਦੀ ਆਪਣੀ ਗਰੰਟੀ ਆ, ਕੋਈ ਵੀਰ ਭਰਾ ਮੈਂ ਟਿੱਪੇ ਹੋਣਾ।
ਤੇ ਦੁੱਧ ਕਿੰਨਾ ਚਵਾਊਗੀ ਇਹ?
ਦੁੱਧ ਵੀਰ ਜੀ ਘਰ ਵਾਲੇ ਕਹਿੰਦੇ 27 28 ਕਿਲੋ ਚੋਇਆ ਵਰਗਾ, ਵਛੀ 30 ਲੀਟਰ ਕੱਢੂਗੀ।
ਠੀਕ ਆ, ਤਿੰਨਾਂ ਥਣਾਂ ਚੋਂ ਹੀ।
ਹਾਂ, ਤਿੰਨਾਂ ਥਾਂ ਚੋਂ ਭਾਜੀ। ਹਾਂਜੀ, ਜੇ ਤੇ ਮਹਾਰਾਜ ਦੀ ਮਿਹਰ ਨਾਲ ਚਾਰੇ ਚੱਲਦੇ ਫਿਰ ਵਛੀ 40 ਲੀਟਰ ਵਾਲੀ ਹੀ।
ਠੀਕ ਆ, ਠੀਕ ਆ। ਸੂਆ ਕਿੰਨਵਾਂ ਹੋਊਗਾ ਇਹਦਾ?
ਸੂਆ ਵੀਰ ਜੀ ਤੀਜਾ ਵਾ ਭਿੰਡਰ ਸਾਹਿਬ।
ਠੀਕ ਆ।
ਹਾਂਜੀ,
ਥਣ ਥੁਣ ਵੇਖ ਲਓ ਜੀ, ਇੱਕ ਥਣ ਦੀ ਤਿੱਲੜ ਆ ਇਹ, ਤੇ ਨਾੜਾਂ ਨੂੜਾਂ ਹਵਾਨੇ ਤੇ ਬਹੁਤ ਸੋਹਣੀਆਂ ਵਾ।
ਹਜੇ ਵੀਰ ਜੀ ਵੇਖੋ ਬਣਦਾ ਤੇ ਨਾ ਬਹੁਤ, 15 ਦਿਨ ਦੀ ਵੱਛੀ ਸੂੰਦੀ,
15 ਦਿਨ ਲੈ ਗਈ ਤੇ ਬਹੁਤ ਮੈਂ ਕਹਿੰਦਾ ਚੰਗੀ ਬਣ ਜੂਗੀ ਇਹ।
ਬਹੁਤ ਬਾਨੀ। ਘਰ ਵਾਲੇ ਕਹਿੰਦੇ ਪਰਾਲੀ ਥੱਲੇ ਸੁੱਟ ਕੇ ਸੂੰਦੀ ਆ, ਇੰਨੀ ਗਾਂ ਬਣਦੀ ਥੱਲਿਓ।
ਠੀਕ ਆ, ਤੋਰ ਦੋ ਵੀਰ ਜੀ ਇਹਨੂੰ।
ਹਾਂਜੀ,
ਆਹ ਵੇਖੋ ਜੀ,
ਵੇਖੋ ਵੀਰ ਜੀ, ਰੇਲ ਗੱਡੀ ਦਾ ਡੱਬਾ ਹੀ ਆ, ਗਾਂ ਕਾਹਦੀ ਆ।
ਫੇਸ ਚੈੱਕ ਕਰ ਲਓ ਤੇ ਕੱਦ ਕਾਠ ਚੈੱਕ ਕਰ ਲਓ। ਕੱਦ ਬਹੁਤ ਚੰਗਾ ਵਾ, ਵਜਨ ਵਾਲੀ ਆ ਪੂਰੀ ਤਕੜੀ, ਛੋਟੀ ਨੀ ਗੀ, ਇਹ ਕਾਇਮ ਆ, ਲਿੱਸੀ ਵੀ ਨੀ ਗੀ, ਤੇ ਬਾਕੀ ਬਹੁਤ ਹੀ ਸੋਹਣੀ ਆ।
ਲੰਮੀ ਤੋੜ ਦਿੰਦੇ ਵੀਰ ਜੀ, ਲੰਮੀ ਤੋੜ ਦਿੰਦੇ ਆ।
30 ਲੀਟਰ ਦੁੱਧ ਚਵਾਉਂਦੀ ਆ ਜਦੋਂ ਇਹ ਸੂੰਦੀ।
ਵੀਰ ਜੀ, ਕਿਤੇ ਧੁੱਪ ਲੱਗੀ ਹੁੰਦੀ ਨਾ, ਜੇ ਕਿਤੇ ਵੱਛੀ ਬਟਾਰੀ ਹੁੰਦੀ ਤੇ ਡਬਲ ਲੱਗਣੀ ਸੀ।
ਹਾਂਜੀ ਹਾਂਜੀ ਹਾਂਜੀ।
ਲੈ ਮਾਸਾ ਗੋਹਾ ਨਹੀਂ ਮੈਂ ਰਹਿਣ ਦੇਣਾ ਇੱਥੇ।
ਥਣ ਬਹੁਤ ਸੋਹਣੇ ਆ ਵੀਰੇ ਦੇ।
ਏਦਾਂ ਹੀ ਬਹਿ ਜਾਣਾ ਵੀਰ ਜੀ, ਵੇਖੋ ਫਿਰ।
ਨਾੜਾਂ ਵੇਖੋ, ਚੈੱਕ ਕਰੋ ਹਵਾਨੇ ਤੇ।
ਆ ਵੇਖੋ,
ਥਣ ਵੇਖੋ ਇਹਦਾ, ਬਹੁਤ ਸੋਹਣਾ ਥਣ ਆ। ਤੇ ਬਾਕੀ ਇੱਕ ਪਿਛਲੇ ਥਣ ਦੀ ਤਿੱਲੜ ਆ।
ਐ ਥਾਂ ਦੀ ਚੱਲੜਿਆ ਵੀਰ ਜੀ, ਵੇਖਣ ਨੂੰ ਪਤਾ ਨਹੀਂ ਲੱਗਦਾ ਪਰ ਸੱਚਾਈ ਦੱਸ ਕੇ ਦੇਣੀ ਆ।
ਆਹ ਵੇਖੋ ਜੀ। ਠੀਕ ਆ, ਠੀਕ ਆ।
ਹਾਂਜੀ,
ਲੈ ਆਓ, ਘੁਮਾ ਲਓ ਇਹਨੂੰ।
ਆਪ ਤੋਂ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਭਾਜੀ, ਵੇਖੋ।
ਆਹ ਵੇਖੋ ਜੀ, ਇਹ ਆ ਕੇ ਬਹੁਤ ਸੋਹਣਾ ਹਵਾਨਾ ਤਿਆਰ ਕਰੂਗੀ। ਕੱਦ ਕਾਠ ਵੀ ਬਹੁਤ ਚੰਗਾ ਵੈੜ ਦਾ। ਦਿਨ ਵੀਰ ਜੀ 15 ਹੀ ਖੜੂ ਕਿ ਵੱਧ ਲੈ ਜੂ?
15 ਦਿਨ ਖੜੂਗੀ ਵੀਰ ਜੀ ਗਰੰਟੀ ਨਾਲ ਮੱਛੀ।
ਠੀਕ ਆ, ਠੀਕ ਆ, ਸਹੀ ਆ।
ਹਾਂਜੀ ਹਾਂਜੀ,
ਤੇ ਇਹ ਦੁੱਧ ਫੇਰ ਕਾ 30 ਚ ਵਾਹੂ ਕਿ ਵੱਧ?
30 ਕਿਲੋ ਤੋਂ ਵੀਰ ਜੀ ਚਵਾਉਗੀ ਜੇ ਕੋਈ ਵੀਰ ਭਰਾ ਚੰਗੀ ਸਾਂਭ ਵਾਲਾ ਲੂ, ਵੱਡੇ ਵੱਡੇ ਵੀਰ ਹੈਗੇ ਸੇਵਾ ਵਾਲੇ, ਉਹ ਤਾਂ ਮੱਛੀ 35 ਕਿਲੋ ਵੀ ਪਵਾ ਦੂਗੀ ਚੰਗੀ, ਕੋਈ ਵੀਰ ਭਰਾ ਸਾਂਭ ਲੂਗਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ। ਕੱਦ ਵਜਨ ਚੰਗਾ।
ਹਾਂਜੀ, ਕੱਦ ਵਜਨ ਬਹੁਤ ਵੱਡਾ ਭਿੰਡਰ ਸਾਹਿਬ, ਤੁਸੀਂ ਸਿਆਣਿਆ ਵੇਖ ਸਕਦੇ ਜੀ।
ਜੀ ਜੀ ਜੀ, ਕੱਦ ਬਹੁਤ ਚੰਗਾ ਵਾ।
ਹਾਂਜੀ
ਹਾਈਟ ਚੈੱਕ ਕਰ ਲਓ ਇੱਕ ਵਾਰ ਫੇਰ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਵੀਰ ਜੀ ਵੇਖੋ, ਲੋਕ ਡੇਢ ਡੇਢ ਲੱਖ ਵੀ ਮੰਗੀ ਜਾਂਦੇ ਇਹੋ ਜਿਹੀਆਂ ਗਾਵਾਂ ਦਾ।
ਹਾਂਜੀ
ਹਾਂਜੀ, ਜੇ ਫਾਰਮ ਚ ਹੁੰਦੀ ਕਿਸੇ ਭੈਣ ਭਰਾ ਡੇਢ ਵੀ ਮੰਗਣਾ, ਥਣ ਚਾਰੇ ਵੀ ਹੁੰਦੇ, ਪਰ ਆਪਾਂ ਜਾਇਜ਼ ਦੇ ਦੇਣੀ ਅੱਜ।
ਹਾਂਜੀ। ਕਿੰਨੇ ਕੁ ਦੀ?
ਜਿੰਨੇ ਦਾ ਇਸ ਗਾਂ ਦਾ ਬੱਚਾ ਹੀ ਆਉਂਦਾ ਵੱਛੀ ਫਾਰਮ ਵਾਲੀ, 52,000 ਚੋਂ ਮਾਨਤਾ ਨਾ ਰੂਪਿੰਦਰ ਸਾਹਿਬ, ਜਿੰਨਾ ਕਰ ਦੋਗੇ ਤੁਸੀਂ।
ਹਾਂਜੀ, ਕਿੰਨਾ ਕਰ ਦੇਣਾ? ਨਾ ਫੇਰ ਵੀ ਦੱਸ ਦਿਓ।
ਨਹੀਂ, ਜਿੰਨਾ ਕਰੋਗੇ ਤੁਸੀਂ, ਖੁੱਲੇ ਕੰਮ ਰੱਖਣੇ ਆਪਾਂ।
2000 ਡਾ ਦਈਏ?
ਪੰਜ ਹੀ ਛੱਡ ਦਿਆਂਗੇ, 47,000 ਦੀ ਵੱਛੀ ਦੇ ਦਾਂਗੇ ਭਾਜੀ।
ਅੱਛਾ, 47,000 ਦੀ।
47,000 ਦੇਣਾ, ਪਰ ਵੀਰ ਭਰਾ ਕਿਸੇ ਨੇ ਦੇਣੀ ਨਹੀਂ ਇਸ ਰੇਟ, ਜਿਹੜੇ ਰੇਟ ਮੈਂ ਕਹਿਤੀ ਆ, ਉਹ ਵੀ ਤਿੰਨਾਂ ਥਣਾਂ ਦਾ ਕਰਕੇ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਚਾਰੇ ਹੁੰਦੇ ਤਾਂ 80,000 ਦੀ ਵੱਛੀ ਸੀ।
ਤੇ ਤਿੰਨਾਂ ਚੋਂ 30 ਚ ਹੋਣਾ ਇਹਨੇ।
ਹਾਂ, 30 ਲੀਟਰ ਚਵਾਊਗੀ ਮਿਣ ਕੇ ਵੀਰ ਜੀ।
ਠੀਕ ਆ, ਠੀਕ ਆ।
ਹਾਂਜੀ,
ਵੀਰ ਨੂੰ ਫੋਨ ਕਰ ਲਿਓ, ਬਿਲਕੁਲ ਜਾਇਜ਼ ਰੇਟ ਕੀਤਾ 47,000।
ਲੈਣ ਦੇਣ ਵਾਲੀ ਗੱਲ ਕੀਤੀ, ਕੋਈ ਵੀਰ ਭਰਾ ਫੋਨ ਲਾਵੇ, ਛੋਟ ਛੱਪਾ ਖੁੱਲਾ ਮਾਨਤਾਨ ਉਹ ਜਿੱਦਾਂ ਬਟਾਰੀ ਹੁੰਦੇ, ਖੁੱਲੇ ਮਾਨਤਾਨ ਜਿੱਦਾਂ ਬਟਾਰੀ ਹੁੰਦੇ, ਉਹ ਕਾਜੀਕੋਟ ਵੀ ਹੋਣਗੇ।
ਉਹ ਚੋਂ ਵੀ ਖੁੱਲਾ ਮਾਣ ਹੋ ਜਾਊਗਾ। ਠੀਕ ਆ, ਠੀਕ ਆ ਜੀ।
ਹਾਂਜੀ, ਫਿਕਸ ਦੀ ਸਹੁੰ ਨਹੀਂ ਖਾਦੀ ਭਿੰਡਰ ਸਾਹਿਬ, ਖੁੱਲੀਆਂ ਹੀ ਛੋਟਾਂ।
ਕੋਈ ਫਿਕਸ ਨਹੀਂਗਾ। ਠੀਕ ਆ, ਠੀਕ ਆ। ਫੋਨ ਜ਼ਰੂਰ ਕਰ ਲਿਓ।
ਹਾਂਜੀ, ਇਹ ਆ ਵੀ ਜਿਹੜਾ ਵੀਰ ਭਰਾ ਲੈ ਲੂ ਪਰ ਯਾਦ ਕਰੂਗਾ, ਇੱਧਰ ਵੇਖੋ, ਭਾਵੇਂ ਛੋਟਾ ਜਵਾਕ ਥੱਲੇ ਬੈਠਾ ਰਵੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਚੰਗੀ ਸੋਹਣੀ ਆ ਜੀ ਇਹ।
ਹਾਂਜੀ
ਫੋਨ ਜ਼ਰੂਰ ਕਰ ਲਿਓ। ਹੁਣ ਦੂਜੇ ਨੰਬਰ ਤੇ ਦਿਖਾਉਣੀ ਹੈ, ਸੂਈ ਆ ਵੈੜ। ਆ ਵੇਖੋ ਜੀ, ਇਹਦਾ ਥਣ ਚੈੱਕ ਕਰ ਲਓ। ਇਹਦਾ ਥਣ ਵੀ ਬਹੁਤ ਸੋਹਣਾ ਵਾ ਵੈੜ ਦਾ। ਤੇ ਜਰਸੀ ਆ ਜਾਂਦੀ, ਵੱਡੀ ਜਰਸੀ ਆ ਇਹ।
ਹਾਂਜੀ, ਮਗਰ ਵੀ ਵੱਛੀ ਵੀਰ ਜੀ।
ਆ ਵੱਛੀ ਵੀ ਜਰਸੀ ਦੀ ਆ, ਸੋਹਣੀ ਆ। ਠੀਕ ਆ। ਇਹਦਾ ਸੂਆ ਭਾਜੀ ਕਿੰਨਾ?
ਇਹ ਵੀਰ ਜੀ ਘਰ ਵਾਲੇ ਦੂਜਾ ਕਹਿੰਦੇ ਆ।
ਠੀਕ ਆ, ਦੂਜਾ ਸੂਆ।
ਹਾਂਜੀ, ਦੁੱਧ ਵੀਰ ਜੀ ਆਖਣ ਭਾਵੇਂ 11-12 ਕਿਲੋ, ਜਿਹੜਾ ਮਿਣ ਕੇ ਦੇਣਾ 9 ਲੀਟਰ ਲੀਟਰ ਨਾਲ ਆਪਣੇ ਘਰੋਂ ਮਿਣ ਕੇ ਦਵਾਂਗੇ।
ਤੇ ਦੁੱਧ ਕਿੰਨਾ ਇਹਦੇ ਕੋਲ? ਠੀਕ ਆ। ਇਸ ਟਾਈਮ ਤੇ
ਕੋਈ ਵੀਰ ਭਰਾ 2 ਟਾਈਮ ਚੋਲੇ, ਕੋਈ 3 ਟਾਈਮ ਚੋਲੇ। ਹਾਂਜੀ, ਵੇਖ ਲਓ ਗਾੜੀ ਤੂੜੀ ਚੱਲਣ ਦੀ ਆ, ਪੱਠਾ ਵਗੈਰਾ ਨਾਰਮਲ ਜਿਹਾ।
9 ਲੀਟਰ ਆ।
ਇੱਥੇ ਸ਼ਹਿਰ ਕਿਹੜੇ ਮਿਲਦੇ ਆ ਵੀ ਘਰਾਂ ਵਾਲੇ ਕੰਮ ਨਹੀਂ ਹੈਗੇ ਖੁੱਲੇ ਇੱਥੇ।
ਠੀਕ। ਹਾਂਜੀ ਹਾਂਜੀ, ਠੀਕ ਆ।
ਹਾਂਜੀ
ਤੇ ਇਹਨੂੰ ਤੋਰੀਏ?
ਹਾਂਜੀ ਵੀਰ ਜੀ।
ਤੋਰੋ ਇਹਨੂੰ। ਆਹ ਵੇਖੋ ਜੀ, ਕੱਦ ਕਾਠ ਇਹਦਾ ਵੀ ਚੰਗਾ, ਸੋਹਣੀ ਆ। ਫੇਸ ਇਹਦਾ ਵੀ ਬਹੁਤ ਸੋਹਣਾ, ਥਣ ਬੜੇ ਸੋਹਣੇ ਲੱਗੇ ਆ ਇਹਨੂੰ। 9 ਲੀਟਰ ਇਹਦੇ ਕੋਲ ਦੁੱਧ ਤਿਆਰ ਆ, ਜਿਹੜਾ ਬਣਾ ਦੇਣਾ ਵੀਰ ਕਹਿੰਦਾ।
ਤੇ ਬਾਕੀ ਸਾਹਿਬ, ਇੱਕ ਡਰਦੀ ਆ ਵੱਛੀ।
ਆਹ ਵੇਖੋ ਜੀ, ਥਣ ਬੜਾ ਸੋਹਣਾ ਲੱਗਾ ਇਹਨੂੰ, ਫੇਸ ਵੀ ਬੜਾ ਚੰਗਾ।
ਹਟ ਓਏ, ਇਹ ਨਹੀਂ ਆ ਉਦਾਂ ਵੀਰ ਜੀ ਡਰਦੀ ਆ। ਆ ਵੇਖੋ, ਰੱਸੀ ਵੀ ਨਹੀਂ ਪਾਉਣੀ ਚੋਣ ਲੱਗੀ ਨੂੰ।
ਹਾਂਜੀ, ਆਹ ਵੇਖੋ ਠੰਡੀ,
ਜੇ ਬਟਾਲੀ ਬਾਜ਼ਾਰ ਚ ਵੱਜਦੀਆਂ ਤੇ ਇੱਥੇ ਮਾਰ ਦੇਣੀਆਂ ਮੈਂ।
ਆਹ ਵੇਖੋ ਜੀ, ਆਹ ਧਾਰਾਂ ਮਾਰ ਕੇ ਦਿਖਾਤੀਆਂ ਵੀਰ ਨੇ।
ਆ ਵੇਖੋ,
ਆਹ ਵੇਖੋ ਜੀ, ਰੱਸੀ ਪਾਉਣ ਦੀ ਕੋਈ ਲੋੜ ਨਹੀਂ, ਠੰਡੀ ਧੀਰੀ ਆ, ਕੋਈ ਚੱਕਰ ਨਹੀਂਗਾ, ਜਿੱਥੇ ਮਰਜ਼ੀ ਖਿਲਾਰ ਕੇ ਧਾਰਾਂ ਮਾਰ ਦੋ।
ਕੋਈ ਨਹੀਂ ਵੀਰ ਜੀ, ਭੂਰ ਛੱਟਾ। ਆ ਵੇਖੋ, ਇਹ ਨਾ ਕੋਈ ਵੀਰ ਭਰਾ ਕਵੇ, ਬਾਜ਼ਾਰ 'ਚ ਹੀ ਮਾਰ ਲਓ ਭਾਵੇਂ,
ਆਹ ਵੇਖੋ, ਆਹ ਵੇਖੋ ਜੀ,
ਚਾਰੇ ਥਣ ਇੱਕੋ ਜਿੱਕੇ ਹੋਣਗੇ।
ਲੈ ਜਾਓ ਲੈ ਜਾਓ ਲੈ ਜਾਓ।
ਬਸ ਵੀਰ ਜੀ ਖਾਣਾ ਡਰਦੀ, ਇੱਕ ਬੱਚੇ ਦਾ ਕਰਕੇ ਕਾਹਲੀ ਪਈ ਆ।
ਹਾਂਜੀ ਹਾਂਜੀ, ਬਹੁਤ ਹੀ ਸੋਹਣੀ ਆ। ਬਾਕੀ ਇਹ ਆ ਪੂਰੀ ਕਾਇਮ ਆ, ਕੋਈ ਲਿੱਸੀ ਲੁੱਸੀ ਨਹੀਂ ਗੀ। ਤੇ ਪਿੱਛੇ ਬਿਲਕੁਲ ਠੰਡੀ ਧੀਰੀ ਆ।
ਰੱਸੀ ਵੀ ਨਹੀਂ ਭਿੰਡਰ ਸਾਹਿਬ ਪਾਉਣ ਦੀ ਲੋੜ ਇਹਨੂੰ, ਬਿਲਕੁਲ ਠੰਡੀ ਧੀਰੀ ਆ। ਵੇਖੋ ਭਿੰਡਰ ਸਾਹਿਬ, ਇਹਦਾ ਸੂਕਰਿਆ ਕਰੇ ਲੱਤਾਂ ਮਾਰਦੀ ਆ। ਆ ਵੇਖੋ, ਇਧਰੋਂ ਨਹੀਂ ਇਧਰੋਂ ਨਹੀਂ ਥੱਲੇ ਵੜ ਜਾਣਾ, ਪਾ ਲਓ।
ਹਾਂਜੀ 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 ਹਾਂਜੀ। ਤੇ ਦੁੱਧੋਂ ਵਾਜੂਗੀ ਭਾਈ ਥੋੜਾ ਬਹੁਤਾ?
ਹਾਂਜੀ, ਦੁੱਧ ਵੀਰ ਜੀ ਕੋਈ ਵੀਰ ਭਰਾ ਸਾਂਭੂਗਾ, ਕਿਲੋ 2 ਕਿਲੋ ਵਧੂਗੀ ਜਾ ਕੇ।
ਠੀਕ ਹੈ ਜੀ, ਠੀਕ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਜਾਇਜ਼ ਛੋਟਾ ਜਿਹਾ ਪਾ ਦਈਏ, ਲੋਹੜੀ ਆਈ ਆ,
ਵੇਖੋ ਜਿੰਨਾ ਕਰਨਾ ਕਰ ਦੋ,
ਕਰ ਲਈਏ 30-35 ਹਜ਼ਾਰ,
ਕਰ ਦੋ 30 35 ਕਰ ਦੋ।
ਪਰ ਨਹੀਂ 27,000 ਚੋਂ ਮਾਨਤਾਨ ਹੋ ਜਾਊਗਾ ਭਿੰਡਰ ਸਾਹਿਬ।
ਉਹ ਚੋਂ ਕਿੰਨਾ ਮਾਣ ਕਰਨਾ ਅੱਗੇ?
ਦੋ ਛੱਡ ਦਾਂਗੇ ਪੰਜੀ ਦੀ, ਪੰਜੀ ਚੋਂ ਵੀ ਹੋ ਜਾਊਗਾ ਮਾਨਤਾਨ।
25 ਦੀ, 25 ਚੋਂ ਫੋਨ ਕਰ ਲਿਓ, ਕੋਈ ਫਿਕਸ ਨਹੀਂਗਾ।
ਕੋਈ ਵੀਰ ਭਰਾ ਫੋਨ ਲਾਵੇ ਵੀਰ ਭਰਾ, ਮੋੜਨਾ ਨਹੀਂ ਵੀਰ ਜੀ ਆਪਾਂ।
ਠੀਕ ਆ, ਜਿਹਨੂੰ ਪਸੰਦ ਆ ਗਈ ਫੋਨ ਕਰ ਲਿਓ, ਕੋਈ ਫਿਕਸ ਰੇਟ ਨਹੀਂਗਾ।
ਹਾਂਜੀ, ਪਸੰਦ ਆ ਗਈ ਵੱਛੀ, ਮੋੜਨਾ ਨਹੀਂ ਆ ਭਿੰਡਰ ਸਾਹਿਬ।
ਆਹ ਵੇਖੋ, 25,000 ਚੋਂ ਮਾਨਤਾਨ ਹੋਣਗੇ ਖੁੱਲੇ,
ਜੇ ਬਟਾਰੀ ਗੱਫੇ ਖੁੱਲੇ ਆ ਨਾ ਤੇ ਕਾਜੀਕੋਟ ਵੀ ਇਹੋ ਕੰਮ ਰੱਖਣਾ ਆਪਾਂ, ਖੁੱਲੇ ਹੀ ਚੱਲਣਗੇ।
ਇੱਥੇ ਵੀ ਖੁੱਲੇ ਹੋਣਗੇ। ਠੀਕ ਹੈ ਜੀ, ਆਹ ਤੀਜੇ ਨੰਬਰ ਤੇ ਦਿਖਾਉਣੀ ਆ ਆਪਾਂ। ਆਹ ਵੇਖੋ ਜੀ, ਵੱਛੀ ਬਹੁਤ ਸੋਹਣੀ ਆ, ਬੋਦੀ ਵਾਲੀ ਵਹਿੜ ਆ ਇਹ। ਆਹ ਵੇਖੋ, ਫੇਸ ਕੁਆਲਿਟੀ ਚੈੱਕ ਕਰ ਲਓ, ਥਣ ਇਹਦਾ ਵੀ ਬਹੁਤ ਸੋਹਣਾ ਵਾ। ਇਹਨੂੰ ਤੋਰ ਲਾ ਵੀਰ ਪਹਿਲਾਂ, ਫੇਰ ਹੀ ਗੱਲ ਕਰਦੇ ਆ।
ਵੀਰ ਜੀ ਚਾਰ ਦੰਦ ਵੱਛੀ ਆ, ਛਿੱਗੀ ਵੀ ਹੋਵੇ ਤੇ ਫ੍ਰੀ ਦੇ ਦੇਣੀ ਆ।
ਅੱਛਾ, ਮੂੰਹ ਠੀਕ ਆ, ਮੂੰਹ ਤਾਂ ਚਾਰ ਦੰਦ।
ਚਾਰੇ ਦੰਦੀਆਂ ਵੱਛੀ ਦੀਆਂ ਆ, ਵੇਖ ਸਕਦਾ ਕੋਈ ਵੀਰ ਭਰਾ, ਛਿੱਗੀ ਵੀ ਹੋਵੇ ਤੇ ਵੱਛੀ ਮੁਫਤ ਦਊਂਗਾ।
ਆਹ ਵੇਖੋ ਜੀ, ਆਹ ਵੇਖੋ, ਚਾਰ ਦੰਦ ਆ ਜੀ ਪੂਰਾ ਪਿਓਰ।
ਸਾਈਡਾਂ ਦੀਆਂ ਕੰਨੀਆਂ ਖਲੋਤੀਆਂ ਵਾ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਲੈ ਜਾ ਵੀਰ ਇਹਨੂੰ ਵੀ। ਆਹ ਬੱਚਾ ਇਹਦਾ।
ਇਹਦਾ ਵੀਰ ਜੀ ਬੱਚਾ ਜੇ ਮਹੀਨੇ ਦਾ ਲਾ ਲਿਓ, ਕੋਈ ਡੇਢ ਦਾ ਲਾ ਲੇ ਵੀਰ ਭਰਾ, ਉੱਚਾ ਬੱਚਾ ਜੀ।
ਠੀਕ ਆ ਜੀ,
ਹਾਂਜੀ, ਆ ਜਾ ਪੁੱਤ ਓਏ।
ਹੈ ਬੋਦੀ ਵਾਲੀ ਆ ਵੈੜ। ਆਹ ਵੇਖ ਸਕਦੇ ਆ, ਥਣ ਬੜਾ ਸੋਹਣਾ ਲੱਗਾ ਇਹਨੂੰ ਵੀ।
ਠੰਡੀ ਠੁੰਡੀ ਬਹੁਤ ਜ਼ਿਆਦੀ ਆ ਵੀ ਭਿੰਡਰ ਸਾਹਿਬ, ਇਹ ਬਸ ਡਰਦੀਆਂ ਵਾ, ਇੱਕ ਓਪਰੀ ਜਗ੍ਹਾ ਦਾ ਵੀ ਕਰਕੇ ਹੋ ਜਾਂਦਾ ਵਾ ਵਾਧਾ ਘਾਟਾ।
ਹਾਂਜੀ ਹਾਂਜੀ ਹਾਂਜੀ, ਬੰਦਾ ਵੀ ਓਪਰਾ ਵਾ ਨਾ।
ਵੇਖੋ, ਹਾਂਜੀ, ਆ ਵੇਖੋ, ਜਿੱਦਾਂ ਮਰਜ਼ੀ ਵੱਛੀ ਦੇ ਥੱਲੇ ਬੈਠੇ ਰਹੀਏ, ਕੁਛ ਨਹੀਂ ਆਖਣਾ ਵੱਛੀ ਨੇ।
ਹਾਂਜੀ, ਥਣ ਬੜਾ ਸੋਹਣਾ ਲੱਗਾ ਇਹਨੂੰ। ਆਹ ਥਣ ਚੈੱਕ ਕਰ ਲਓ ਇਹਦੇ, ਥਣ ਪੂਰੇ ਮੁੱਠੀ ਵਾਲੇ ਆ ਜੀ ਇਹਦੇ।
ਵੇਖੋ, ਸਾਂਭਣ ਵਾਲੀ ਆ ਵੀਰ ਜੀ ਵੱਛੀ।
ਹਾਂਜੀ, ਥੋੜਾ ਲਿੱਸਾ ਪੰਨ ਵਾ ਉਦਾਂ। ਚੱਲ ਚੱਲ ਪੁੱਤ ਚੱਲ। ਆਹ ਵੇਖੋ ਜੀ, ਬਾਕੀ ਹਵਾਨਾ ਬੜਾ ਸੋਹਣਾ ਵਾ। ਆਹ ਇਹਦਾ ਬੱਚਾ ਵਾ, ਵੱਛਾ ਇਹਦੇ ਮਗਰ ਆ। ਆਹ ਵੇਖ ਸਕਦੇ ਹੋ।
ਅੱਜ ਅਮਰਤ ਵੀਰ ਨੇ ਆਫਰ ਹੀ ਲਾ ਦੇਣੇ ਆ ਲੋਹੜੀ ਵਾਲੇ।
ਆਫਰ ਵੀਰ ਜੀ, ਲੋਹੜੀ ਆਈ ਆ।
ਇਹ ਵੀ ਆਫਰ ਹੀ ਆ ਅੱਜ।
ਹਾਂਜੀ।
ਥਣ ਬੜਾ ਸੋਹਣਾ ਵੱਛੀ ਕੋਲ। ਆਹ ਵੇਖੋ ਜੀ, ਥਣ ਚਾਰੇ ਵੇਖ ਲਓ ਇੱਕ ਨਾ।
ਬਹੁਤ ਠੰਡੀ ਧੀਰੀ ਹੈ ਵੀਰ ਜੀ ਵੱਛੀ। ਇਹ ਤੇ ਬਸ ਇੱਕ ਠੰਡ ਦਾ ਕਰਕੇ ਮਾਲ ਨਵਾ ਲਿਆ ਨਹੀਂ ਗਿਆ।
ਹਾਂਜੀ। ਜੀ।
ਜਿੰਨੀ ਵੱਛੀ ਚਮਕੇ ਨਾ ਕਿਤੇ ਨਵਾ ਲਈ ਹੁੰਦੀ, ਵੱਛੀ ਬਹੁਤ ਜ਼ਿਆਦਾ ਸੋਹਣੀ ਲੱਗਣੀ ਹੈ ਵੀ। ਦੰਦਾਂ ਜਿਹਾ ਵੱਛੀ ਇਹ ਸਾਂਭਣ ਵਾਲੀ ਵੱਛੀ, ਸਾਂਭੀ ਨਹੀਂ ਪਿਛਲੇ ਘਰੋਂ ਕਿਸੇ ਨੇ।
ਬਿਲਕੁਲ। ਹਾਂਜੀ।
ਹਾਂਜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਿੰਡਰ ਸਾਹਿਬ ਇਹ ਕੋ 8 ਕਿਲੋ ਹੋਊਗਾ, ਆਪਾਂ 7 ਕਿਲੋ ਦੀ ਗਾਰੰਟੀ ਦੇਣੀ ਆ।
ਠੀਕ ਆ।
ਹਾਂਜੀ।
ਠੀਕ, 7 ਕਿਲੋ ਦੁੱਧ ਚਵਾ ਦੇਣਾ।
7 ਕਿਲੋ ਦੀ ਕਿ ਸੱਤਾਂ ਤੋਂ ਘੱਟ ਜੇ ਵੱਛੀ ਕੋ ਵੀਰ ਭਰਾ ਸਾਡੇ ਘਰ ਛੱਡ ਜੇ।
ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਕੋਈ ਡੇਢ ਮਹੀਨਾ ਮੇਥਲੇ, ਮਹੀਨਾ ਮੇਥਲੇ, ਸਬੂਤ ਆਪਾਂ ਮਗਰ ਵਿਖਾਲਤਾ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ, ਆਪਣੀ ਕਿਹੜੀ ਵੀਰੇ ਘਰ ਦੀ ਆ।
ਜੀ ਜੀ, ਬਾਕੀ ਅਗਲੇ ਦੀ ਸਮਝ ਆ ਗਈ।
ਅਗਲੇ ਦੀ ਸੇਵਾ ਇਹ ਆ ਵੀ ਵੀਰ ਜੀ ਵੱਛੀ ਨਵੀਂ ਆ, ਦੋ ਸੂਏ ਪੀਣ ਵਾਲੀ ਆ, ਜਿਹੜੇ ਵੀਰ ਭਰਾ ਨੂੰ ਪਰਖ ਵੀ ਉਹਨੂੰ ਉਸ ਵੇਲੇ ਮੰਗ ਲੈਣੀ ਆ।
ਹਾਂਜੀ ਹਾਂਜੀ।
ਹਾਂਜੀ।
ਤੇ ਮੁੱਲ ਕਿੰਨਾ ਕੁ ਇਹਦਾ?
ਮੁੱਲ ਤੇ ਭਿੰਡਰ ਸਾਹਿਬ 25,000 ਕਰਦੇ ਆ, ਜਿੱਦਾਂ ਕਹੋਗੇ ਓਨਾ ਮਾਣ ਤਾਨ ਕਰ ਦਿਆਂਗੇ।
ਮੈਂ ਕਹਿੰਦਾ ਤੁਸੀਂ ਦੱਸ ਦਿਓ ਹਿਸਾਬ ਨਾਲ ਹੀ।
ਦੋ ਛੱਡ ਦਾਂਗੇ ਭਿੰਡਰ ਸਾਹਿਬ।
23 ਦੀ।
23 ਦੀ, ਉਹ ਚੋਂ ਛੋਟ ਛੱਪਾ ਖੁੱਲਾ ਹੋ ਜਾਊਗਾ।
ਖੁੱਲਾ ਹੋਊਗਾ?
ਖੁੱਲਾ ਹੋਊਗਾ, ਕੋਈ ਵੀਰ ਭਰਾ ਫੋਨ ਲਾਏ, ਮੋੜਨਾ ਨਹੀਂ ਆਪਾਂ ਕਿਸੇ ਨੂੰ।
ਠੀਕ ਠੀਕ ਆ।
ਪਰ ਇਹ ਰੇਟ ਕਿਸੇ ਨੇ ਦੇਣੀਆਂ ਨਹੀਂ ਜਿਹੜੇ ਰੇਟ ਮੈਂ ਪਾਤੇ ਆ।
ਆਹ ਵੇਖ ਲਓ ਜੀ, ਤੇ 23,000 ਚੋਂ ਖੁੱਲਾ ਛੋਟ ਹੋਣੀ, ਪਤਾ ਨਹੀਂ ਕਿੰਨਾ ਹੋ ਜੇ।
ਇਹ ਬਸ ਮਹੀਨੇ ਡੇਢ ਮਹੀਨੇ ਸੂਏ ਵਾਲਾ ਕਰਕੇ ਪਾਤਾ ਰੇਟ ਇਹ।
ਫੋਨ ਕਰ ਲਿਓ। ਹਾਂਜੀ।
ਬਸ ਹਜ਼ਾਰ ਖੰਡ ਹੀ ਕਮਾਈ ਕਰਨੀ, ਜ਼ਿਆਦਾ ਨਹੀਂ ਕਰਨੀ ਨਾ ਜੋ ਭਾਜੀ।
ਠੀਕ ਆ, ਠੀਕ ਆ, ਸਹੀ ਆ।
ਹਾਂਜੀ।
ਤਾਂ ਆਪਾਂ ਚੌਥੇ ਨੰਬਰ ਤੇ ਦਿਖਾਉਣੀ ਆ। ਆਹ ਵੇਖੋ ਜੀ, ਸੋਹਣੀ ਵੈੜ ਆ ਵੀ ਤੇ HF ਚ ਆ ਜਾਂਦੀ ਆ। ਤੇ ਇਹਦਾ ਥਣ ਚੈੱਕ ਕਰ ਲਓ ਜੀ, ਥਣ ਬੜਾ ਸੋਹਣਾ ਲੱਗਾ ਜੀ ਇਹਦਾ। ਆਹ ਵੇਖੋ ਜੀ, ਇਹਦਾ ਭਾਜੀ ਸੂਆ ਕਿੰਨਵਾ?
ਇਹ ਵੀਰ ਜੀ ਪਹਿਲਣ ਵੱਛੀ ਨੂੰ ਬਣੀ ਨੂੰ ਡੇਢ ਮਹੀਨਾ ਹੋ ਗਿਆ ਜੀ। ਹਾਂਜੀ, ਗਾੜੀ ਨਿਕਲੋ ਕੋਈ ਵੀਰ ਭਰਾ ਦੀ ਕਿਸਮਤ।
ਅੱਛਾ, ਬਣੀ ਵੀ ਆ। ਚੈੱਕ ਨਹੀਂ ਕਰਾਈ ਹੈ ਨਾ?
ਚੈੱਕ ਨਹੀਂ ਵੀਰ ਜੀ ਕਰਾਈ, ਘਰ ਵਾਲੇ ਨੇ ਆਖਿਆ ਇਹਨੂੰ ਡੇਢ ਮਹੀਨਾ ਹੋ ਗਿਆ, ਆਪਾਂ ਚੈੱਕ ਨਹੀਂ ਕਰਾਈ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਜਿਹੜਾ ਸਹੀ ਹੈ ਭਿੰਡਰ ਸਾਹਿਬ 4 ਕਿਲੋ ਲੀਟਰ ਨਾਲ ਮਿਣ ਕੇ।
4 ਕਿਲੋ ਦੁੱਧ।
4 ਕਿਲੋ ਭੁੱਖੇ ਘਰੋਂ ਛਡਾਈਆਂ ਵਾ ਇਹ।
ਠੀਕ ਆ, ਠੀਕ ਆ।
ਹਾਂਜੀ।
ਇਹਨੂੰ ਵੀ ਤੋਰੀਏ। ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਓ।
ਇਹ ਤੇ ਵੀਰ ਜੀ ਠੰਡ ਮਾਰਨ ਡਈ ਆ ਬਸ ਮਾਲ ਨੂੰ, ਕਿਤੇ ਧੁੱਪ ਲੱਗੀ ਹੁੰਦੀ ਤੇ ਰੰਗ ਨਿਕਲਦੇ ਵੱਛੀਆਂ ਦੇ ਕਿਤੇ।
ਹਾਂਜੀ ਹਾਂਜੀ ਹਾਂਜੀ।
ਸ਼ੀਸ਼ੇ ਵਰਗੂ ਚਮਕਣੀਆਂ ਵੈੜੀਆਂ।
4 ਕਿਲੋ ਦੁੱਧ ਵਾ।
ਬਸ ਇੱਕ ਡਰਦੀ ਆ ਉਹ ਵੀਰ ਜੀ, ਦੇਖੋ ਠੰਡੀ ਸੀਲ ਬਹੁਤ ਜ਼ਿਆਦੀ ਹੈ ਵੀ।
ਡੇਢ ਮਹੀਨਾ, ਡੇਢ ਮਹੀਨਾ ਹੋ ਗਿਆ ਬਣੀ ਨੂੰ ਤੇ ਬਿਲਕੁਲ ਠੰਡੀ ਧੀਰੀ ਆ।
ਐਦਾਂ ਹੀ ਭਾਵੇਂ ਚੋਣੀ ਆ, ਕੋਈ ਰੱਸੀ ਨਹੀਂ, ਕੋਈ ਪਹਾੜਾ ਨਹੀਂ,
ਇਸ ਵਕਤ 4 ਕਿਲੋ ਦੁੱਧ ਦੱਸਦਾ।
ਐਦਾਂ ਹੀ।
ਠੀਕ ਆ।
ਹਾਂਜੀ।
ਤੋਰ ਦੇ ਵੀਰ, ਲੈ ਮੋੜ ਲੈ ਵੀਰ। ਆ ਵੇਖ ਸਕਦੇ ਆ ਜੀ। ਠੀਕ ਆ। ਤੇ ਦੁੱਧੋਂ ਥੋੜਾ ਬਹੁਤਾ ਵਾਜੂਗੀ
ਵੀਰ ਜੀ ਵੱਛੀ ਦੁੱਧ 6-7 ਕਿਲੋ ਕਰੂਗੀ, ਕੋਈ ਵੀਰ ਭਰਾ ਸੇਵਾ ਵਾਲਾ ਲੈ ਜਾਊਗਾ ਤੇ।
ਜੀ।
ਹਾਂਜੀ।
ਠੀਕ ਆ, ਠੀਕ ਆ।
ਹਾਂਜੀ, ਜਾਤ ਨਸਲ ਬੜੀ ਐ ਚੈਫ ਆ ਭਾਜੀ, ਪਿਓਰ ਕਰਕੇ ਨਹੀਂ ਭਿੰਡਰ ਸਾਹਿਬ ਦੇਣੀ, ਆਪਾਂ ਫੰਡਰ ਕਰਕੇ ਲਈ ਆ, ਫੰਡਰ ਕਰਕੇ ਦੇਣੀ ਆ, ਬਸ ਉਸ ਹਿਸਾਬ ਨਾਲ ਹੀ ਦੇਣੀ ਆ ਤੇ।
ਦੇਣੀ ਖਾਲੀ ਮੁੱਲ ਹੀ ਉਹਨਾਂ ਕਰਨਾ ਵਾਂਗੇ। ਠੀਕ ਆ, ਠੀਕ ਆ।
ਹਾਂਜੀ।
ਤੇ ਕਿੰਨਾ ਕਰਨਾ ਮੁੱਲ?
ਮੁੱਲ ਵੀਰ ਜੀ 12 ਕਰ ਲਈਏ, 13 ਕਰ ਲਈਏ, 10,000 ਚੋਂ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, ਹਿਸਾਬ ਨਾਲ ਹੋਊਗਾ, ਖੁੱਲਾ ਹੋ ਜਾਊਗਾ?
ਹਾਂਜੀ, ਕਰ ਦਾਂਗੇ ਖੁੱਲਾ ਛੋਟ ਛੱਪਾ, ਕੋਈ ਚੱਕਰ ਨਹੀਂ।
ਪਸੰਦ ਆਉਣੀ ਚਾਹੀਦੀ ਅਗਲੇ ਨੂੰ।
ਪਸੰਦ ਆਵੇ ਵੀਰ ਭਰਾ ਕੋਈ ਨੌ ਦੀ ਹਾਂ ਨਾ ਹੋ ਜੂਗੀ।
ਠੀਕ ਹੈ ਜੀ।
ਹਾਂਜੀ।
ਉਹ 'ਚੋਂ ਛੋਟ ਛਾਟ ਕਰ ਦਿਓ।
ਛੋਟ ਹੋ ਜੂਗੀ 200 ਹੋਰ ਦੱਸੋ ਭਿੰਡਰ ਸਾਹਿਬ।
ਠੀਕ ਹੈ ਜੀ। ਆਹ ਵੇਖੋ ਜੀ, 9000 ਚ ਛੋੜ ਹੋਈ, 4 ਕਿਲੋ ਦੁੱਧ ਆ ਤੇ ਡੇਢ ਮਹੀਨਾ ਹੋ ਗਿਆ ਇਹਨੂੰ ਟੀਕਾ ਲੱਗੇ ਨੂੰ। ਇਹਨਾਂ ਨੇ ਖਾਲੀ ਕਰਕੇ ਹੀ ਦੇਣੀ ਆ।
ਹਾਂਜੀ ਵੀਰ ਜੀ, ਉਹ ਗਾੜੀ ਕਿਸਮਤ ਕੇ ਭੈਣ ਭਰਾ ਦੀ ਨਿਕਲ ਆਵੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਆਹ ਲਾਸਟ ਤੇ ਦਿਖਾਉਣੀ ਆ, ਇਹ ਵੀ ਗਿਫਟ ਹੀ ਆ।
ਇਹ ਵੀ ਗਿਫਟ ਹੀ ਆ, ਲੋਹੜੀ ਬੰਪਰ।
ਆਹ ਵੇਖੋ ਜੀ, ਥਣ ਥੂਣ ਹਵਾਨਾ ਚੈੱਕ ਕਰੋ ਇਹਦਾ। ਥਣ ਵੇਖ ਲਓ ਜੀ, ਬੜਾ ਸੋਹਣਾ ਇਹਦਾ ਥਣ।
ਠੰਡੀ ਸੀਲ ਵੀ ਬਹੁਤ ਜ਼ਿਆਦੀ ਭਿੰਡਰ ਸਾਹਿਬ, ਐਦਾਂ ਹੀ ਬਹਿ ਜਾਓ ਥੱਲੇ, ਵੇਖੋ ਇੱਧਰ।
ਆਹ ਵੇਖੋ, ਆਹ ਥਣ ਬਹੁਤ ਸੋਹਣਾ ਲੱਗਾ। ਦੁੱਧ ਕਿੰਨਾ ਭਾਜੀ ਇਹਦੇ ਕੋਲ?
ਇਹ ਕੋ ਭਿੰਡਰ ਸਾਹਿਬ 4 ਕਿਲੋ ਹੀ ਆ, ਝੂਠ ਨਹੀਂ ਮਾਰ ਕੇ ਆਪਾਂ ਦੇਣੀ, ਜਿਹੜੀ ਸਚਾਈ ਸਚਾਈ ਦੱਸ ਕੇ ਦੇਣੀ ਆ।
ਅੱਛਾ, 4 ਕਿਲੋ। ਸੂਆ ਕਿੰਨਾ ਇਹਦਾ?
ਸੂਆ ਵੀ ਵੀਰ ਜੀ ਪਹਿਲਣ ਆ ਵੱਛੀ।
ਅੱਛਾ, ਪਹਿਲਾ ਸੂਆ ਇਹਦਾ।
ਹਾਂਜੀ, ਇਹ ਸਾਂਭੀਆਂ ਦੀ ਵੀਰ ਜੀ, ਕਹਿੰਦੇ ਜੀ ਗਰੀਬ ਬੰਦੇ ਕੋਲ ਮਾਤੜ ਕੋ ਆਈਆਂ ਵਿਚਾਰੀਆਂ, ਰਹਿੰਦੀਆਂ ਵੀ ਬਾਹਰ ਹੀ।
ਠੀਕ ਆ, ਠੀਕ ਆ।
ਹਾਂਜੀ।
ਇਹਨੂੰ ਵੀ ਤੋਰ ਦਿਓ ਵੀਰ ਜੀ। ਵੱਛੀ ਦੀ ਫੇਸ ਕੁਆਲਿਟੀ ਬੜੀ ਸੋਹਣੀ ਹੈ ਇਹਦੀ ਵੀ, ਤੇ ਇਹਦੇ ਕੋਲ ਵੀ 4 ਕਿਲੋ ਹੀ ਦੁੱਧ ਆ ਤੇ ਕੱਦ ਕਾਠ ਚੰਗਾ ਸੋਹਣਾ, ਥਣ ਵੀ ਬੜੇ ਸੋਹਣੇ ਆ ਇਹਨੂੰ ਲੱਗੇ, ਮੁੱਠੀ ਵਾਲਾ ਥਣ ਲੱਗਾ ਇਹਨੂੰ।
ਡਰਦੀ ਭਿੰਡਰ ਸਾਹਿਬ, ਵੱਡੀ ਵੱਛੀ ਆ, ਜਿਹੜੇ ਵੀਰ ਭਰਾ ਨੂੰ ਪਰਖ ਹੋਈ ਨਾ ਲੈ ਜਾਊਗਾ।
ਹਾਂਜੀ ਹਾਂਜੀ।
ਅੰਸਰ ਵੱਛੀ ਦੇ ਭਾਅ ਰੇਟ ਹੈ ਇਹਨਾਂ ਦੇ।
ਆਹ ਵੇਖੋ ਜੀ ਹਾਂਜੀ ਹਾਂਜੀ ਹਾਂਜੀ।
ਹਾਂਜੀ।
ਕਈਆਂ ਨੂੰ ਸ਼ੌਂਕ ਹੁੰਦਾ ਵਾ ਵੀ ਬਰੀਡ ਵਾਲੀ ਰੱਖਣੀ ਆ ਵੈੜ। ਆਹ ਵੇਖੋ ਜੀ, ਨਾਲੇ ਇਹਨੇ ਦੁੱਧ ਵੀ ਦੇਈ ਜਾਣਾ। ਦੁੱਧ ਇਸ ਟਾਈਮ ਤੇ 4 ਕਿਲੋ ਇਹਦੇ ਕੋਲ। ਇਹ ਭਾਜੀ ਬਣੀ ਕਿ ਨਹੀਂ ਬਣੀ?
ਇਹਨੂੰ ਵੀਰ ਜੀ 1 ਮਹੀਨਾ ਹੋ ਗਿਆ।
ਅੱਛਾ, ਇਹਨੂੰ ਟੀਕਾ ਲੱਗਾ।
ਹਾਂਜੀ, 2 ਤਰੀਕ ਤੇ ਪੂਰਾ ਮਹੀਨਾ ਹੋ ਗਿਆ, ਦੂਜਾ ਲੱਗ ਗਿਆ ਘਰ ਵਾਲਿਆਂ ਦੇ।
ਠੀਕ ਆ, ਠੀਕ ਆ।
ਹਾਂਜੀ।
ਤੇ ਦੁੱਧ ਇੰਨਾ ਹੀ ਦਊ ਕਿ ਵਾਧੂ ਥੋੜਾ?
ਦੁੱਧ ਵੀਰ ਜੀ ਵਧੂਗੀ ਕਿਲੋ 2 ਕਿਲੋ, ਆਪਾਂ ਜ਼ਿਆਦਾ ਨਹੀਂ ਕਹਿੰਦੇ।
ਠੀਕ ਹੈ ਜੀ, ਸਹੀ ਹੈ।
ਹਾਂਜੀ।
ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਭਿੰਡਰ ਸਾਹਿਬ 12 ਕਰ ਲਈਏ, 13 ਕਰ ਲਈਏ, 10 ਕਰ ਲਈਏ, 9-9 ਹਜ਼ਾਰ ਦੇ ਤਾਂ ਮੰਨਦੇ, 18,000 ਦੀ ਕੱਲੀ ਕੱਲੀ ਜੇ ਕੋਈ ਲਊਗਾ ਤੇ 9 9 ਦੇ ਹਿਸਾਬ ਨਾਲ 18 ਬਣਦਾ।
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਜੋੜਾ ਵੀਰ ਭਰਾ ਲਊਗਾ, 15,000 ਦਾ ਦੇ ਦਾਂਗੇ।
ਠੀਕ ਹੈ, ਠੀਕ ਹੈ,
15,000 ਦੇ ਦੇ ਦਾਂਗੇ ਇਕੱਠੀਆਂ ਵੀਰ ਭਰਾ ਲਊਗਾ ਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹ ਬਿਲਕੁਲ ਮਾਣ ਵਾਲੀ ਗੱਲ ਕਰਦੀ ਤੁਸੀਂ।
ਮਾਣ ਨਹੀਂ ਕੀਤਾ ਭਾਜੀ, ਵੀਰ ਭਰਾਵਾਂ ਦਾ ਲੋਹੜੀ ਆਈ ਆ, ਕੋਈ ਵੀਰ ਭਰਾ ਲੋੜਵੰਦ ਹੁੰਦੇ ਚਾਹ ਵਾਲੇ, ਮਾਣ ਹੀ ਕੀਤਾ ਬਸ ਆਪਾਂ।
ਲੋਹੜੀ ਦਾ ਗਿਫਟ ਹੀ ਆ ਬਸ। ਹਾਂਜੀ, ਥਣ ਥੁਣ ਇੱਕ ਵਾਰ ਫੇਰ ਵੇਖ ਲਓ। ਆਹ ਵੇਖੋ ਜੀ, 9000 ਹੀ ਮੁੱਲ ਕੀਤਾ। ਜੇ ਜੋੜਾ ਇਹ ਦੋਵੇਂ ਜੋੜਾ ਲੈ ਲੂਗਾ ਕੋਈ ਤੇ 15,000 ਦਾ ਖੁੱਲੀ ਛੋੜ ਹੋ ਜੂ।
15,000 ਦੀਆਂ ਦੇ ਦਾਂਗੇ, ਛੋੜ ਖੁੱਲੀ ਹੋਊਗੀ। ਤੇ ਜੇ ਕੋਈ ਵੀਰ ਭਰਾ ਕਹੂਗਾ 100 ਕਿਲੋਮੀਟਰ 50 ਤੇ 15,000 ਚ ਪਹੁੰਚ ਹੋ ਜਾਊਗੀ ਇਹਨਾਂ ਜੋੜੇ ਦੀ।
15,000 ਦੀ ਪਹੁੰਚ ਠੀਕ ਕਰਨੀ।
ਪਹੁੰਚ ਕਰ ਦੂੰਗਾ 50 ਕਿਲੋਮੀਟਰ ਤੇ।
ਭਾਜੀ ਕੋਈ ਗੱਲਬਾਤ ਹੋਰ?
ਨਹੀਂ ਬਸ, ਕੋਈ ਵੀਰ ਭਰਾ ਸੂਈਆਂ ਸਾਈਆਂ ਵੀਰ ਆਪਣੇ ਚੋ ਕੇ ਖੜੇ, ਗੱਬਣ ਆਪਣੀ ਪਾਸ ਕਰਕੇ ਖੜੇ, ਕੋਈ ਆਨਲਾਈਨ ਮੰਗਾਊਗਾ ਵੀਰ, ਆਪਣੀ ਦੋ ਟਾਈਮਾਂ ਦੀ ਗਰੰਟੀ ਹੈ ਵੀਰ ਜੀ।
ਠੀਕ ਹੈ ਜੀ, ਠੀਕ ਹੈ, ਸਹੀ ਆ।
ਹਾਂਜੀ।
ਤਾਂ ਫੋਨ ਜ਼ਰੂਰ ਕਰ ਲਿਓ ਵੀਰ ਨੂੰ। ਆਹੀ 5 ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ 2 ਸੂਈਆਂ ਸਵਾਈਆਂ ਤੇ 2 ਤੋਕੜਾਂ, ਤੇ ਆਹ ਜਿਹੜੀ ਗੱਭਣ ਬਹੁਤ ਹੀ ਸੋਹਣੀ ਵਹਿੜ ਆ, ਵੱਡੀ ਆ ਜੀ, 30 ਲੀਟਰ ਵਾਲੀ। ਵੀਰ ਨੂੰ ਫੋਨ ਕਰ ਲਿਓ, ਆ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ, ਚੈੱਕ ਕਰਕੇ ਲੈ ਕੇ ਜਾਇਓ ਜੀ। ਧੰਨਵਾਦ।